ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਹੈ, ਇੱਕ ਗੱਭਣ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਜੀ। ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਜੇਠੂਕੇ ਤੇ ਬਦਿਆਲਾ ਜੀ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦਿੰਦੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਆ ਜੀ, ਦਸ ਕੁ ਮਿੰਟ ਹੀ ਹੋਇਆ ਸੂਈ ਨੂੰ।
ਦੂਜਾ ਸੂਆ, ਦਸ ਮਿੰਟ ਹੋਇਆ ਸੂਈ।
ਹਾਂਜੀ, ਮਗਰ ਬੱਚਾ ਜੀ।
ਬੱਚਾ ਕੀ ਦੇਤਾ? ਬੱਚਾ ਦੇਤਾ।
ਹਾਂ ਜੀ।
ਠੀਕ ਆ, ਬੋਲਾ ਕੱਢੇ ਕਿ ਨਹੀਂ?
ਨਹੀਂ ਬੋਲਾ ਆ ਜੇ ਬਾਈ, ਹੁਣੀ ਸੂਈ ਆ ਜੀ।
ਠੀਕ ਆ।
ਹਾਂ,
ਹੂੰ ਕੱਦ ਵੱਡ ਚੰਗਾ, ਜਾਤ ਬਰੀਡ ਚੰਗੀ ਆ, ਰਾਜੀ ਰੋਜੀ ਫੁੱਲ ਆ, ਸੂਈ ਸਵਾਈ ਆ।
ਦੁੱਧ ਭਲੂਣ ਨੇ ਵੀਹ ਕਿਲੋ ਦਾ ਡਾਕਟਰ ਦੀ ਵੀਹ ਪਲੱਸ ਹੀ ਚੱਲੂਗੀ।
ਠੀਕ ਆ। ਪਲੂਨ ਦਾ ਰਿਕਾਰਡ ਬਾਈ ਕਹਿੰਦਾ ਵੀਹ ਕਿਲੋ ਆ। ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਥਣ ਥੁਣ ਬਹੁਤ ਚੰਗਾ,
ਚਵਾਈ ਕਿਵੇਂ ਆ ਹਨਾ?
ਚਵਾਈ ਇੱਕ ਨੰਬਰ ਆ ਬਾਈ, ਮੋਟੀ ਮੋਟੀ ਆ ਪੂਰੀ।
ਠੀਕ ਆ ਬਾਈ, ਲੈ ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ, ਨਾਲਾਂ ਨੂੜਾਂ ਫੁੱਲ ਚੰਗੀਆਂ, ਕੱਦ ਵੱਡ ਚੰਗਾ, ਜਾਤ ਬਰੀਡ ਚੰਗੀ ਆ।
ਹਾਂ,
ਲੈ ਚੱਲ।
ਬੱਚੇ ਦਾ ਕਰਦੀ ਥੋੜਾ ਜਿਹਾ, ਬੱਚੇ ਤੇ ਕਰਦੀ।
ਹੂੰ ਥੋੜਾ ਬੱਚੇ ਦਾ ਜ਼ਰੂਰ ਕਰਦੀ ਆ, ਕਿਉਂ ਹੁਣੀ ਦਸ ਮਿੰਟ ਹੀ ਹੋਇਆ ਹਜੇ ਬਾਈ ਸੂਈ।
ਹਾਂ ਹਾਂ, ਦਸ ਕੁ ਮਿੰਟ ਹੀ ਹੋਇਆ ਤਾਂ ਬੱਚਾ ਵੀ ਖੜਾ ਹੋਣ ਲੱਗਿਆ।
ਹੂੰ ਬੱਚਾ ਵੀ ਹਜੇ ਖੜਾ ਨਹੀਂ ਹੋਣ ਲੱਗਿਆ, ਸਹੀ ਗੱਲ ਹੈ। ਮੁੱਲ ਕੀ ਆ ਬਾਈ ਇਹਦਾ?
ਮੁੱਲ ਵੀ ਦੇਣ ਲੈਣ ਹੈਗਾ ਬਾਹਠ ਹਜ਼ਾਰ ਰੁਪਏ ਡਾਕਟਰ, ਮਾਨਤਾ ਨਹੀਂ ਕਰਾਂਗੇ ਬਸ।
ਮਾਨਤਾਨ ਠੀਕ ਆ।
ਵਿੱਚ ਵਾਲਾ ਕਹਿੰਦਾ ਬਾਈ ਯਾਰ ਬਾਹਠ ਤਾਂ ਤੂੰ ਮੰਗੇ ਜੀ, ਮੰਗਣਾ ਤਾਂ ਸੱਤਰ ਪਝੱਤਰ ਹੀ ਮੰਗ ਲਈਏ, ਪਰ ਮਾਨਤਾ ਨਹੀਂ ਕਰਨਾ ਬਸ ਇਹਦੇ ਚੋਂ।
ਹੂੰ ਬਾਹਠ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਫੇਸ ਚੰਗਾ, ਰੰਗ ਰੂਪ ਚੰਗਾ, ਰਾਜੀ ਆ, ਸੂਈ ਸਵਾਈ ਆ, ਮੁੱਠੀ ਵਾਲਾ ਲੇਵਾ ਲੂਵਾ ਕਮਾਲ ਆ, ਸੋਹਣਾ ਆਰਡਰ, ਪੰਡ ਵਰਗਾ ਹਵਾਨਾ ਕਰਮ ਵਾਲੀ ਨੇ ਜਿਹੜਾ ਹੁਣ ਤਿਆਰ ਕਰਿਆਗਾ।
ਇਹ ਉਹ ਬਹੁਤ ਚੰਗਾ ਡਾਕਟਰ ਦੇ
ਤੇ ਥਣ ਨੇੜੇ ਤੋਂ ਚੈੱਕ ਕਰ ਲਓ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਫੂਸ, ਬਾਕੀ ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ।
ਨਾ ਵੀ ਗਰਮੀ ਜਮਾ ਨਹੀਂ ਮੰਨਣੀ ਇਹਨੇ, ਦੁੱਧ ਵੀ ਮਈਆਂ ਵਰਗਾ ਆਊਗਾ ਇਹਦਾ।
ਹਾਂ, ਮੱਝਾਂ ਵਰਗਾ ਦੁੱਧ ਦਿਓ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਹੁੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੂਜਾ ਸੂੰਦੀ ਆ ਡਾਕਟਰ ਤਾਂ ਬਈ ਹਫਤਾ ਪਿਆ ਜੇ, ਫਾਰਮ ਚੋਂ ਲਈ ਆ, ਵੀਹ ਕਿਲੋ ਦਿੱਤਾ ਭਲੂਣ ਲੈਣੇ ਬੱਚੀ ਨੇ, ਮੂੰਹ ਛੇ ਦੰਦਾ ਜੀ।
ਹਫ਼ਤਾ ਪਿਆ ਹੈ। ਠੀਕ ਆ। ਮੂੰਹੋਂ ਛੇ ਦਾ ਖੋਲ ਲਾ ਬਾਈ।
ਹਾਂ,
ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਰਾਜੀ ਆ, ਕੱਦ ਵਿੱਡ ਚੰਗਾ।
ਵਜਨ ਵਜਨ ਬਹੁਤ ਆ ਪੋਲੀ ਆ ਪੂਰੀ ਪੰਜਾਬ ਵਾਲੀ ਜਰਸੀ ਆ ਡਾਕਟਰ, ਐ ਨਹੀਂ ਵੀ ਉਹ ਹੋਊਗੀ, ਠੰਡੀ ਮਿੱਠੀ ਬਹੁਤ ਆ ਬੱਚੀ,
ਹੂੰ ਪੰਜਾਬ ਵਾਲੀ ਜਰਸੀ ਆ, ਕੱਚੀ ਕੱਚੀ ਆ ਦਿਨ ਲੈਂਦੀ ਆ। ਆਰਡਰ ਆ ਜਿਹੜਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਲੈ ਬਾਈ, ਠੰਡੀ ਸੀਲ ਫੁੱਲ ਆ, ਜਿਵੇਂ ਮਰਜੀ।
ਥਣ ਤੁਹਾਨੂੰ ਬਹੁਤ ਚੰਗਾ, ਬਾਕੀ ਠੰਡੀ ਸੀਲ ਬਹੁਤ ਆ ਡਾਕਟਰ ਜੀ, ਐਂ ਹੀ ਬੈਠਾ ਰਹੇ ਥੱਲੇ। ਲੈ ਲੈ ਥਣ ਦਿਖਾ ਦੇ ਨੇੜੇ, ਪੂਰਾ ਚੰਗਾ ਥਣਾ, ਮਈਆਂ ਵਰਗਾ ਥਣ ਲੱਗਿਆ,
ਹਾਂ, ਮੌਜ ਨਾਲ ਬਾਈ ਕਹਿੰਦਾ ਜਿਵੇਂ ਮਰਜੀ ਬੈਠਾ ਰਹੇ। ਆਰਡਰ ਦੇਖੋ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਗੁਲਾਬੀ ਥਣ, ਕੱਦ ਵੱਡ ਚੰਗਾ, ਵਜਨ ਵਜਨ ਸਹੀ ਗੱਲ ਆ ਚੰਗਾ, ਚੰਗੀ ਆ, ਠੰਡੀ ਸੀਲ ਆ।
ਵਜਨ ਵਜਨ ਬਹੁਤ ਆ ਬੱਚੀ ਦਾ,
ਗਰਮੀਆਂ ਦਾ ਤੋਹਫਾ ਰੂ, ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਨੇ ਫੁੱਲ ਚੰਗੀ ਆ।
ਮਈਆਂ ਵਰਗਾ ਹੀ ਪਾਉਣਾ ਡਾਕਟਰ ਨੇ ਵੀ।
ਹੂੰ ਮੱਝਾਂ ਵਰਗਾ ਦੁੱਧ ਜਿਹੜੀ ਕਰਮ ਵਾਲੀ ਇਹ ਦੇਊਗੀ। ਤੋਰਾ ਤਾਰਾ ਵੀ ਚੰਗਾ ਹੈਗਾ। ਪਛਾਂ ਤੋਂ ਵੀ ਚੈੱਕ ਕਰ ਲਓ, ਆਰਡਰ ਬਹੁਤ ਸੋਹਣਾ, ਥਣ ਬੜਾ ਕਮਾਲ ਦਾ, ਚਵਾਈ ਚੁਈ ਮੈਂ ਕਹਿੰਦਾ ਕਿਆ ਬਾਤ ਹੀ ਹੈ ਇਹਦੀ, ਬਾਈ ਕਹਿੰਦਾ ਥਣ ਬੜਾ ਚੰਗਾ।
ਮੁੱਲ ਬਾਈ ਇਹਦਾ
ਮੁੱਲ ਡਾਕਟਰ ਦਾ ਪਚੱਤਰ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂ, ਮਾਣ ਤਾਣ ਕਰ ਦਿਆਂਗੇ।
ਦਿਖਾ ਦੇ ਬਾਈ ਲੇਵਾ ਖਿੱਚ ਕੇ ਮਾੜਾ ਜਿਹਾ।
ਲੈ, ਕੱਚੀ ਆਰਡਰ ਦਾ ਬਹੁਤ ਕੱਚੀ ਪਈ ਆ ਲੈ।
ਕੱਚੀ ਕੱਚੀ ਆ ਹਜੇ, ਢਿੱਲਾਂ ਬਹੁਤ। ਹੂੰ ਬਾਕੀ ਜਿਹੜਾ ਰੇਟ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਨਗ ਬਾਈ ਕੋਲੇ ਦੋ ਸੀ, ਦੋਨੇ ਹੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।